ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਸੋ ਬੁੱਲੇ ਸ਼ਾਹ ਨੇ ਇਹੀ ਗੱਲ ਕਹੀ ਹੈ ਕਿ ਪ੍ਰਮਾਤਮਾ, ਉਹ ਪ੍ਰਭੂ, ਉਹਦੀ ਸ਼ਕਤੀ, ਉਹ ਆਨੰਦ, ਉਹ ਸ਼ਾਂਤੀ, ਉਹ ਖੁਸ਼ੀ ਤੇਰੇ ਕਿੱਥੇ ਬੈਠੀ ਹੈ? ਉਧਰ ਨਾ ਧਿਆਨ ਦਿਓ, ਇੱਧਰ ਧਿਆਨ ਦਿਓ। ਸਮਝਦੇ ਹੋ ਕਿ ਨਹੀਂ? ਉੱਥੋਂ ਗਿਆਨ ਨਹੀਂ ਮਿਲਣਾ। ਸਮਝਦੇ ਹੋ ਕਿ ਨਹੀਂ? ਜਾਂ ਏਦਾਂ ਕਰਾਂਗੇ, ਬਾਅਦ ਚ ਉਹਨੂੰ ਖੜਾ ਕਰ ਦਾਂਗੇ, ਦੇਖੀ ਜਾਇਓ, ਦੇਖ ਲਓ ਭਾਈ। ਹੁਣ ਇੱਧਰ ਧਿਆਨ ਦਿਓ ਥੋੜਾ ਜਿਹਾ, ਕਿਉਂਕਿ ਜਿੱਥੋਂ ਸਮਝ ਮਿਲਣੀ ਹੈ ਨਾ, ਇਹੀ ਤਾਂ ਗੱਲ ਹੁੰਦੀ ਹੈ। ਤਾਂ ਹੀ ਤਾਂ ਬੰਦੇ ਨੂੰ ਰੱਬ ਨਜ਼ਰ ਨਹੀਂ ਆਉਂਦਾ। ਕਿਉਂ? ਕਿਉਂਕਿ ਆ ਦੁਨੀਆ ਵੱਲ ਬੜੀ ਜਲਦੀ ਧਿਆਨ ਚਲਾ ਜਾਂਦਾ, ਪਰ ਉਹਨੂੰ ਦੇਖਣ ਦੀ ਕਦੀ ਕੋਸ਼ਿਸ਼ ਅਸੀਂ, ਜਵਾਬ ਦੇ ਦਿਓ ਜ਼ਰਾ, ਕਰਦੇ ਨਹੀਂ। ਇਸ ਕਰਕੇ ਤਾਂ ਹੀ ਤਾਂ ਕਬੀਰ ਸਾਹਿਬ ਨੇ ਕਿਹਾ ਕਿ ਜਿਨ ਖੋਜਾ ਤਿਨ, ਕਹਿੰਦੇ ਮਿਲਦਾ ਵੀ ਉਹੀ ਹੈ ਜਿਹਦੀ ਖੋਜ ਕਰਾਂਗੇ, ਜਿਹਦੀ ਤਲਾਸ਼ ਕਰਾਂਗੇ। ਜ਼ਰਾ ਸੋਚ ਕੇ ਦੇਖੀਏ, ਰੱਬ ਦਾ ਪਾਣਾ ਬੜਾ ਆਸਾਨ ਹੈ, ਪਰ ਕੀ ਕਰੀਏ ਅਸੀਂ ਦਿਲੋਂ ਪ੍ਰੇਮ ਨਾਲ ਕਦੀ ਉਹਦੀ ਤਲਾਸ਼ ਕਿਉਂ? ਇਹਦਾ ਕਾਰਨ ਪਤਾ ਕੀ ਹੈ? ਇੱਥੇ ਹੁਣ ਆਹ ਗੱਲ ਤੋਂ ਹੀ ਸਾਨੂੰ ਇੱਕ ਗੱਲ ਆ ਗਈ ਕਿ ਕਹਿੰਦੇ ਹੈ ਕਿ संकल्प एक ही काफी होता है मंजिल तक लेकर जाने के लिए, और विकल्प काफी होते हैं मंजिल से भटकाने के लिए। ਇਹ ਗੱਲ ਯਾਦ ਰੱਖਣਾ ਹਮੇਸ਼ਾ। ਅੱਜ ਬੰਦਾ ਕੀ ਕਰਦਾ ਹੈ? ਬੰਦੇ ਅੰਦਰ ਸੰਕਲਪ ਕਰਨ ਦੀ ਭਾਵਨਾ ਹੀ ਹੈ ਨਹੀਂ, ਬੰਦਾ ਵਿਕਲਪਾਂ 'ਚ ਫਸ ਜਾਂਦਾ ਹੈ। ਵਿਕਲਪ ਕਿਹਨੂੰ ਕਹਿੰਦੇ ਔਰ ਸੰਕਲਪ ਕਿਹਨੂੰ ਕਹਿੰਦੇ ਆ, ਇਹ ਥੋੜਾ ਜਿਹਾ ਸਮਝਾ ਦਈਏ ਤੁਹਾਨੂੰ। ਹੁਣ ਫਰਜ਼ ਕਰੋ ਇੱਥੋਂ ਤੁਸੀਂ ਊਨੇ ਜਾਣਾ ਹੈ, ਤੁਹਾਡਾ ਟਾਰਗੇਟ ਮੈਂ ਜਾਣਾ ਹੀ ਊਨੇ ਹੈ। ਤੁਸੀਂ ਆਪਣੇ ਮੋਟਰਸਾਈਕਲ ਜਾਂ ਗੱਡੀ ਦੀ ਸਪੀਡ ਦਿੱਤੀ ਹੋਈ ਹੈ, ਪਤਾ ਕਿ ਇੱਥੋਂ ਊਨਾ ਇੰਨੇ ਕਿਲੋਮੀਟਰ ਹੈ, ਪੰਤਾਲੀ ਹੈ, ਪੰਜਾਹ ਹੈ, ਜਿੰਨਾ ਵੀ ਹੈ। ਤੁਹਾਨੂੰ ਪਤਾ ਮੈਂ ਊਨੇ ਜਾਣਾ, ਤੁਸੀਂ ਸਪੀਡ ਨਾਲ ਜਾ ਰਹੇ ਹੋ, ਜਾ ਰਹੇ ਹੋ ਕਿ ਨਹੀਂ? ਪਰ ਅਚਾਨਕ ਕੋਈ ਤੁਹਾਨੂੰ ਕਹਿ ਦੇਵੇ, ਓਏ ਊਨੇ ਚੱਲਾਂ ਆ, ਛੱਡ ਊਨੇ, ਰਸਤੇ 'ਚ ਅੰਬ ਰੁਕ ਜਾ, ਅੰਬ ਵੀ ਬੜਾ ਕੁਝ ਦੇਖਣ ਨੂੰ ਹੈ, ਆ ਫਲਾਣੀ ਗਗਰੇਟ ਵੀ ਬੜਾ ਕੁਝ ਦੇਖਣ ਨੂੰ ਹੈ। ਹੁਣ ਵਿਕਲਪ ਆ ਗਏ ਕਿ ਨਹੀਂ? ਪਹਿਲਾਂ ਇੱਕੋ ਹੀ ਸੀ ਊਨਾ, ਹੁਣ ਵਿਕਲਪ ਆ ਗਏ, ਅੰਬ ਵੀ ਹੈ, ਗਗਰੇਟ ਵੀ ਹੈ। ਹੁਣ ਤੁਹਾਡੀ ਗੱਡੀ ਦੀ ਚੌਰਾਹੇ ਵਿੱਚ ਬ੍ਰੇਕ ਲੱਗ ਜਾਣੀ, ਜਾਵਾਂ ਕਿੱਧਰ ਮੈਂ? ਗਗਰੇਟ ਜਾਵਾਂ, ਅੰਬ ਜਾਵਾਂ? ਸਪੀਡ ਹੌਲੀ ਕਹਿ ਦਿਓ, ਹੋ ਗਈ ਕਿ ਨਹੀਂ? ਜਿੰਨੇ ਵਿਕਲਪ ਹੋਣਗੇ ਉਨੀ ਸਾਡੀ ਸਪੀਡ ਸਲੋ ਹੁੰਦੀ ਚਲੇ, ਉਨਾ ਅਸੀਂ ਉਲਝਦੇ ਚਲੇ ਜਾਵਾਂਗੇ। ਤਾਂ ਜਿੰਨਾ ਸਾਡਾ ਸੰਕਲਪ ਹੋਏਗਾ ਕਿ ਮੈਂ ਪਾਣਾ ਹੀ ਇਸ ਚੀਜ਼ ਨੂੰ ਹੈ, ਮੈਂ ਮੇਰੀ ਮੰਜ਼ਿਲ ਹੀ ਇਹ ਹੈ, ਤਾਂ ਉਨੀ ਸਪੀਡ ਨਾਲ ਅਸੀਂ ਉੱਧਰ ਵੱਧਦੇ ਚਲੇ ਜਾਵਾਂਗੇ। ਇਸ ਲਈ ਅਗਰ ਇੱਕ ਬੱਚੇ ਨੇ ਕੁਝ ਬਣਨਾ ਹੋਵੇ ਨਾ, ਚਾਹੇ ਕੋਈ ਵੀ ਫੀਲਡ ਚੁਣ ਲਵੇ, ਮੈਂ ਸਾਇੰਟਿਸਟ ਬਣਨਾ, ਮੈਂ ਡਾਕਟਰ ਬਣਨਾ, ਮੈਂ ਇੰਜੀਨੀਅਰ ਬਣਨਾ, ਮੈਂ ਵਕੀਲ ਬਣਨਾ ਹੈ, ਤਾਂ ਇੱਕ ਸੰਕਲਪ ਲੈ ਲਵੇ, ਫਿਰ ਵਿਕਲਪਾਂ ਵੱਲ ਧਿਆਨ ਨਾ ਦੇਵੇ ਤਾਂ ਬਣ ਵੀ ਜਾਏਗਾ। ਤਾਂ ਜੇ ਅੱਜ ਸੋਚੇ ਡਾਕਟਰ ਬਣਾਂ, ਕੱਲ੍ਹ ਨੂੰ ਸੋਚੇ ਵਕੀਲ ਬਣਾਂ, ਪਰਸੋਂ ਨੂੰ ਸੋਚੇ ਮੈਂ ਇਹ ਬਣਾਂ, ਤਾਂ ਫਿਰ ਕੀ ਹੋਏਗਾ? ਜਵਾਬ ਦੇ ਦਿਓ ਜ਼ਰਾ। ਜੇ ਇਹਨੂੰ ਇਦਾਂ ਸਮਝ ਲਓ ਕਿ ਇੱਕ ਟੈਕਸੀ ਵਿੱਚ ਤੁਸੀਂ ਬਹਿੰਦੇ ਹੋ, ਤੁਸੀਂ ਟੈਕਸੀ ਵਾਲਾ ਪੁੱਛਦਾ, ਹਾਂਜੀ ਕਿੱਥੇ ਜਾਣਾ ਹੈ? ਤੁਸੀਂ ਕਹਿੰਦੇ ਹੋ ਊਨੇ ਜਾਣਾ ਹੈ। ਤਾਂ ਦੋ ਮਿੰਟ ਬਾਅਦ, ਨਹੀਂ ਨਹੀਂ ਯਾਰ ਤੂੰ ਗਗਰੇਟ ਲੈ ਚੱਲ। ਫਿਰ ਪੰਜ ਮਿੰਟ, ਨਹੀਂ ਨਹੀਂ ਤੂੰ ਇਦਾਂ ਕਰ, ਆ ਮੈਨੂੰ ਚਿੰਤਪੁਰਨੀ ਲੈ ਚੱਲ। ਫਿਰ ਪੰਜ ਮਿੰਟ ਬਾਅਦ ਇਦਾਂ ਕਰ, ਤੂੰ ਊਨੇ ਹੀ ਲੈ ਚੱਲ। ਫਿਰ ਟੈਕਸੀ ਵਾਲਾ, ਉੱਤਰ ਜਾ ਭਰਾਵਾ, ਤੂੰ ਪਾਗਲ ਹੈ, ਉਹ ਇੱਕ ਜਗ੍ਹਾ ਦੱਸ ਜਾਣਾ ਕਿੱਥੇ, ਉੱਥੇ ਪਹੁੰਚਾਊਂ ਤੈਨੂੰ ਮੈਂ। ਆਹ ਵੀ ਕਦੀ ਚਿੰਤਪੁਰਨੀ ਲੈ ਜਾ, ਕਦੀ ਗਗਰੇਟ ਲੈ ਜਾ, ਕਦੀ ਇੱਧਰ ਲੈ ਜਾ। ਟੈਕਸੀ ਵਾਲੇ ਨੂੰ ਉੱਤਰ ਜਾ ਭਾਈ, ਉਹਨਾਂ ਕਿਤੇ ਲੈ ਕੇ ਜਵਾਬ ਦੇ ਦਿਓ ਸਾਨੂੰ। ਅੱਜ ਰੱਬ ਵੀ ਤੁਹਾਡੀ ਮਦਦ ਕਿੱਦਾਂ ਕਰੇ? ਅੱਜ ਰੱਬਾ ਮੈਨੂੰ ਆਹ ਪਸੰਦ ਆਹ ਦੇ ਦੇ, ਸ਼ਾਮ ਨੂੰ ਰੱਬਾ ਮੈਨੂੰ ਆਹ ਨਹੀਂ ਪਸੰਦ ਆਹ ਦੇ ਦੇ, ਅਗਲੇ ਦਿਨ ਰੱਬਾ ਮੈਨੂੰ ਆਹ ਨਹੀਂ ਆਹ ਚਾਹੀਦਾ ਹੈ। ਉਹ ਤੁਹਾਡੇ ਵਿਕਲਪ ਹੀ ਬਦਲਦੇ ਰਹਿੰਦੇ, ਤੁਹਾਨੂੰ ਮੰਜ਼ਿਲ ਮਿਲੇ ਕਿੱਦਾਂ? ਮੰਜ਼ਿਲ ਉਹਨੂੰ ਮਿਲਦੀ ਹੈ ਜਿਹੜਾ ਇੱਕ ਸੰਕਲਪ ਕਰ ਲੈਂਦਾ ਕਿ ਹੁਣ ਜਾਨ ਰਵੇ ਚਾਹੇ ਜਾਵੇ, ਮੈਂ ਪਾਣਾ ਹੀ ਉਸ ਚੀਜ਼ ਨੂੰ, ਮੇਰਾ ਟਾਰਗੇਟ ਹੀ ਉਹ ਹੈ। ਤਾਂ ਫਿਰ ਰੱਬ ਵੀ ਦੇਣ ਤੇ ਮਜਬੂਰ, ਕਹਿ ਦਿਓ। ਪਰ ਨਹੀਂ, ਇੱਥੇ ਸੰਕਲਪ ਹੈ ਹੀ ਨਹੀਂ ਬੰਦੇ ਦੇ ਅੰਦਰ, ਵਿਕਲਪ ਹੀ ਵਿਕਲਪ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਅਗਰ ਮੰਜ਼ਿਲ ਨੂੰ ਪਾਣਾ ਤਾਂ ਸਭ ਤੋਂ ਪਹਿਲਾਂ ਇੱਕ ਸੰਕਲਪ ਲਓ ਕਿ ਆਹ ਚੀਜ਼ ਹਾਸਲ ਕਰਨੀ ਹੈ ਤਾਂ ਕਰਕੇ ਰਹਿਣਾ, ਫਿਰ ਚਾਹੇ ਕੁਝ ਵੀ, ਕਹਿ ਦਿਓ, ਹੋ ਜਾਵੇ। ਤਾਂ ਫਿਰ ਕਹਿੰਦੇ ਜਦੋਂ ਇਨਸਾਨ ਖੁਦ ਫੈਸਲਾ ਲੈਂਦਾ ਨਾ, ਮਿਹਨਤ ਕਰਦਾ ਹੈ, ਤਾਂ ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ ਕਿ भगवान भी उसकी सहायता करते हैं जो मेहनत करने को तैयार है। ਕਹਿੰਦੇ ਭਗਵਾਨ ਈਸ਼ਵਰ ਵੀ ਉਹਦੀ ਮਦਦ ਕਰਦਾ ਜਿਹੜਾ ਮਿਹਨਤ ਕਰਨ ਨੂੰ, ਅੱਗੇ ਵਧਣ ਨੂੰ। ਜੇ ਤੁਸੀਂ ਕੋਸ਼ਿਸ਼ ਨਾ ਕਰੋਗੇ, ਜੇ ਤੁਸੀਂ ਮਿਹਨਤ ਕਰਨ ਨੂੰ ਤਿਆਰ ਨਹੀਂ, ਤਾਂ ਈਸ਼ਵਰ ਨੇ ਵੀ ਕੀ ਕਰਨਾ ਫਿਰ? ਸਮਝਦੇ ਹੋ ਕਿ ਨਹੀਂ? ਇਸ ਲਈ ਅਰਜੁਨ ਦੀ ਮਦਦ ਵੀ ਸ਼੍ਰੀ ਕ੍ਰਿਸ਼ਨ ਨੇ ਉਦੋਂ ਕੀਤੀ ਜਦੋਂ ਉਹ ਲੜਨ ਨੂੰ ਤਿਆਰ ਸੀ। ਤਾਂ ਜੇ ਅਰਜੁਨ ਹੀ ਕਹਿੰਦਾ ਮੈਂ ਜਾਣਾ ਹੀ ਛੱਡ ਕੇ, ਮੈਂ ਲੜਨਾ ਹੀ ਨਹੀਂ ਹੈ, ਤਾਂ ਸ਼੍ਰੀ ਕ੍ਰਿਸ਼ਨ ਨੇ ਕਹਿਣਾ ਮੈਂ ਕੀ ਕਰ ਸਕਦਾ ਭਾਈ, ਮੈਂ ਤੈਨੂੰ ਰਸਤਾ ਦਿਖਾ ਸਕਦਾ ਹਾਂ, ਪਰ ਰਸਤਾ ਵੀ ਉਹਨੂੰ ਦਿਖਾਇਆ ਜਾ ਸਕਦਾ ਜਿਹੜਾ ਚੱਲਣ ਨੂੰ, ਜਿਹੜਾ ਘਰੇ ਹੀ ਬੈਠਾ ਮੈਂ ਨਿਕਲਣਾ ਹੀ ਨਹੀਂ, ਉਹਨੂੰ ਰਸਤਾ ਵੀ ਕੀ ਦਿਖਾਣਾ? ਸਮਝਦੇ ਹੋ ਕਿ ਨਹੀਂ? ਇਸ ਲਈ ਅਗਰ ਚਾਹੁੰਦੇ ਹੋ ਕੁਦਰਤ ਤੁਹਾਡੀ ਮਦਦ ਕਰੇ ਤਾਂ ਉੱਤੇ ਵਿਸ਼ਵਾਸ ਰੱਖੋ ਔਰ ਫੈਸਲੇ ਲਓ, ਮਿਹਨਤ ਕਰਨ ਨੂੰ ਤਿਆਰ ਰਹੋ ਕਿ ਐ ਮੇਰੇ ਮਾਲਿਕ, ਮੈਂ ਮਿਹਨਤ ਕਰਨ ਨੂੰ ਤਿਆਰ ਹਾਂ, ਆਪਣੀ ਮੰਜ਼ਿਲ ਵੱਲ ਜਾਣ ਨੂੰ ਤਿਆਰ ਹਾਂ, ਹਰ ਦਰਦ ਝੱਲਣ ਨੂੰ ਤਿਆਰ ਹਾਂ, ਬਸ ਮੈਨੂੰ ਕਾਮਯਾਬੀ ਦੇ। ਤਾਂ ਫਿਰ ਰੱਬ ਵੀ ਕਹੇਗਾ ਆ ਜਾ, ਜੇ ਤੂੰ ਹਰ ਦਰਦ ਝੱਲਣ ਨੂੰ ਤਿਆਰ ਆ ਤਾਂ ਮੈਂ ਤੈਨੂੰ ਉਚਾਈਆਂ ਤੱਕ ਲੈ ਕੇ ਵੀ ਜਾਊਂਗਾ, ਤੇਰੇ ਰਸਤੇ ਨੂੰ ਸਾਫ਼ ਕਰਦਾ ਜਾਊਂਗਾ, ਰਸਤਾ ਬਣਾਉਂਦਾ। ਇਸ ਲਈ ਇਹਨੂੰ ਕਹਿੰਦੇ ਆ ਆਪਣੇ ਸੰਕਲਪ ਨੂੰ ਦ੍ਰਿੜ ਕਰੀਏ ਅਸੀਂ। ਔਰ ਕਰੂੰਗੇ ਕਿ ਨਹੀਂ ਹੋ? ਇਹ ਸਮਝਣਾ ਜ਼ਰਾ ਸਾਰਿਆਂ ਨੂੰ। ਤਾਂ ਜੇ ਮਾੜੀ ਮੋਟੀ ਨਾ ਸਮਝ ਲਓ ਧਿਆਨ ਕਰਦੇ ਆ, ਸਿਮਰਨ ਕਰਦੇ ਆ, ਕੋਈ ਦਰਦ ਪੀੜਾ ਹੋਵੇ ਤਾਂ ਇਹ ਨਾ ਕੋਈ ਹਾਏ ਦਰਦ ਹੁੰਦੀ ਹੈ, ਬਲਕਿ ਇਹ ਸੋਚੋ ਅਗਰ ਅੱਜ ਇਹ ਦਰਦ ਬਰਦਾਸ਼ਤ ਕਰ ਲਈ ਤਾਂ ਮੈਂ ਜਨਮਾਂ ਜਨਮਾਂ ਦੇ ਦਰਦ ਤੋਂ ਬਚ ਜਾਣਾ ਹੈ, ਮੇਰੇ ਜੀਵਨ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣੇ ਹੈ। ਫਿਰ ਮੈਨੂੰ ਤੜਫਣ ਦੀ ਲੋੜ ਨਹੀਂ ਹੈ, ਫਿਰ ਮੈਨੂੰ ਆ ਦਵਾਈਆਂ ਪਿੱਛੇ ਦੌੜਨ ਦੀ ਲੋੜ ਨਹੀਂ ਹੈ, ਡਾਕਟਰਾਂ ਕੋਲ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਸਭ ਤੋਂ ਬੜਾ ਡਾਕਟਰ ਤਾਂ ਤੁਹਾਡੇ, ਕਹਿ ਦਿਓ, ਅੰਦਰ ਬੈਠਾ ਹੈ। ਜਦੋਂ ਉਹਦੇ ਨਾਲ ਸਾਡੀ ਤਾਰ ਜੁੜ ਜਾਂਦੀ ਹੈ ਤਾਂ ਬੰਦੇ ਨੂੰ ਐਨਰਜੀ ਉਹ ਮਿਲਣੀ ਸ਼ੁਰੂ ਹੋ ਜਾਂਦੀ ਹੈ ਕਿ ਬੰਦਾ ਪਰਵਾਹ ਹੀ ਨਹੀਂ ਕਰਦਾ ਕਿਸੇ ਚੀਜ਼ ਦੀ। ਇਸ ਕਰਕੇ ਆਪਣੇ ਅੰਦਰ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਔਰ ਜਿੱਦਾਂ ਸਵਾਮੀ ਵਿਵੇਕਾਨੰਦ ਜੀ ਨੇ ਕਿਹਾ ਕਿ ਇੱਕ ਘੜਿਆ ਹੋਇਆ ਪੱਥਰ ਦੂਜੇ ਅਣਘੜਤ ਪੱਥਰ ਨੂੰ ਨਹੀਂ ਘੜ ਸਕਦਾ, ਪਰ ਇੱਕ ਸੰਤ ਮਹਾਪੁਰਸ਼ ਦੇ ਲਾਗੇ ਜਦੋਂ ਬਹਿੰਦੇ ਹਾਂ ਅਸੀਂ ਤਾਂ ਆਪਣੇ ਸ਼ਬਦਾਂ ਨਾਲ, ਆਪਣੇ ਗਿਆਨ ਨਾਲ ਉਹ ਸਾਨੂੰ ਘੜ ਕੇ ਉਹ ਰੱਬ ਦਾ ਰੂਪ ਜ਼ਰੂਰ ਬਣਾ ਸਕਦਾ ਹੈ। ਇਸੇ ਲਈ ਤਾਂ ਇੱਥੇ ਕਹਿਣਾ ਚਾਹਾਂਗੇ ਕਿ उन फकीरों की सोहबत में अपनी जिंदगी लगा दे, उन फकीरों की सोहबत में अपनी जिंदगी लगा दे।
जो अपने भीतर बैठे हुए रब से मिला दे, जो अपने भीतर बैठे हुए रब से मिला दें, जो आपकी सोई हुई हिम्मत को जगा दें, जो आपकी सोई हुई हिम्मत को जगा दें, जो आपको कमजोर से मजबूत बना दे और जो आपको खुशियों से जीना सिखा दें, उन फकीरों की सोहबत में जीवन को लगा दें। ਕਹਿੰਦੇ ਉਹਨਾਂ ਫਕੀਰਾਂ ਦੀ ਸੋਹਬਤ ਜੀਵਨ ਨੂੰ ਲਾਓ। ਸਮਝਦੇ ਹੋ? ਇਹ ਗੱਲ ਯਾਦ ਰੱਖਣਾ, ਕਿਉਂਕਿ ਕਬੀਰ ਸਾਹਿਬ ਨੇ ਕਿਹਾ ਕਿ ਜੈਸੀ ਗਤੀ ਹੈ ਸੰਤ ਕੀ ਤੈਸੀ ਤੇਰੀ ਹੋਏ। ਕਿ ਤੂੰ ਜਿਹੜੇ ਸੰਤਾਂ ਕੋਲ ਬੈਠੇਗਾ ਨਾ, ਉਹਦੀ ਜਿੱਦਾਂ ਦੀ ਆਪਣੀ ਚਾਲ ਹੈ, ਗਤੀ ਹੈ, ਉਹ ਤੇਰੀ ਵੀ। ਕਿਉਂਕਿ ਜੇ ਉਹ ਮੂਰਤੀ ਪੂਜਾ ਕਰ ਰਹੇ ਹੋ, ਤੈਨੂੰ ਵੀ ਕਹਿਣਾ ਭਾਈ ਮੂਰਤੀ ਪੂਜਾ ਕਰ। ਜੇ ਉਹ ਕਿਸੇ ਗ੍ਰਹਿ ਨੂੰ ਮੰਨ ਰਹੇ ਉਹਨਾਂ ਤੈਨੂੰ ਵੀ ਕਹਿਣਾ ਗ੍ਰਹਿ ਨੂੰ ਮੰਨ। ਤਾਂ ਜੇ ਉਹ ਆਪ ਉਸ ਤਾਕਤ ਨਾਲ ਜੁੜੇ ਹੋਏ ਆ ਨਾ, ਤੇ ਉਹਨਾਂ ਤੈਨੂੰ ਵੀ ਕਹਿਣਾ ਛੱਡ ਦੇ ਸਾਰੇ ਵਹਿਮ ਭਰਮ, ਉਹਨਾਂ ਨਾਲ ਜੁੜ ਜਿਹੜਾ ਸਾਰੀ ਦੁਨੀਆ ਨੂੰ ਚਲਾਉਣ ਵਾਲਾ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਸਾਨੂੰ ਕਿਸੇ ਨੇ ਪੁੱਛਿਆ, ਮਾਲਕੋ ਤੁਸੀਂ ਗ੍ਰਹਿਾਂ ਨੂੰ ਮੰਨਦੇ ਹੋ? ਤਾਂ ਅਸੀਂ ਕੋਈ ਗੱਲ ਕਹੀ ਹੈ ਕਿ ਅਸੀਂ ਗ੍ਰਹਿਾਂ ਨੂੰ ਨਹੀਂ ਮੰਨਦੇ, ਅਸੀਂ ਉਹਨੂੰ ਮੰਨਦੇ ਜਿਹਨਾਂ ਸਾਰੇ ਗ੍ਰਹਿ ਬਣਾਏ ਹੋਏ ਆ। ਕਿਉਂਕਿ ਇਹ ਚੀਜ਼ਾਂ ਨੂੰ ਕੀ ਮੰਨਣਾ, ਉਹਨੂੰ ਮੰਨੋ ਜਿਹੜਾ ਸਾਰਿਆਂ ਨੂੰ ਚਲਾਉਣ ਵਾਲਾ ਹੈ। ਜਦੋਂ ਤਾਕਤ ਨਾਲ ਤੁਸੀਂ ਜੁੜ ਗਏ ਤਾਂ ਫਿਰ ਸਾਰੀ ਚੀਜ਼ ਤੁਹਾਡੇ, ਫਿਰ ਡਰ ਨਹੀਂ ਰਹਿ ਜਾਂਦਾ ਕੋਈ ਵੀ। ਸਮਝਦੇ ਹੋ ਕਿ ਨਹੀਂ? ਸੋਚ ਕੇ ਦੇਖੋ ਜ਼ਰਾ, ਇਹ ਸਮਝ ਕੇ ਦੇਖੋ। ਇੱਕ ਬੰਦਾ ਸੈਨਿਕ ਨਾਲ ਯਾਰੀ ਲਾਉਂਦਾ ਹੈ ਤਾਂ ਇੱਕ ਬੰਦਾ ਸਿੱਧੀ ਬਾਦਸ਼ਾਹ ਨਾਲ ਯਾਰੀ ਲਾ ਲੈਂਦਾ ਹੈ। ਤਾਂ ਹੁਣ ਡਰ ਕਿਹਨੂੰ ਹੋਣਾ ਹੈ? ਜਿਹਨਾਂ ਬਾਦਸ਼ਾਹ ਨਾਲ ਯਾਰੀ ਲਾਈ ਹੈ ਉਹਨੂੰ ਡਰ ਹੋਣਾ ਹੈ ਜਾਂ ਜਿਹੜਾ ਸੈਨਿਕਾਂ ਨਾਲ ਯਾਰੀ ਲਾਉਂਦਾ ਉਹਨੂੰ ਡਰ ਹੋਣਾ ਹੈ? ਆਪੇ ਸੋਚ ਕੇ ਦੇਖੋ। ਸੋ ਜਿਹੜਾ ਸਿੱਧਾ ਦੁਨੀਆ ਦੇ ਬਾਦਸ਼ਾਹ ਯਾਨੀ ਪਰਮਪਿਤਾ ਪਰਮਾਤਮਾ ਨੂੰ ਆਪਣਾ ਬਣਾ ਲੈਂਦਾ ਹੈ, ਫਿਰ ਉਹਨੂੰ ਕੋਈ ਡਰ ਰਹਿ ਜਾਂਦਾ? ਡਰ ਤਾਂ ਹੀ ਤਾਂ ਅੱਜ ਬੰਦੇ ਨੂੰ ਡਰਾਇਆ ਜਾਂਦਾ, ਤੇਰਾ ਸ਼ਨੀ ਮਾੜਾ, ਤੇਰਾ ਮੰਗਲ ਮਾੜਾ, ਤੇਰਾ ਆਹ ਗ੍ਰਹਿ ਮਾੜਾ, ਤੂੰ ਹੱਥਾਂ ਦੀਆਂ ਲਕੀਰਾਂ ਦਿਖਾ, ਤੂੰ ਜਨਮ ਪੱਤਰੀਆਂ ਦਿਖਾ। ਅਸੀਂ ਇੱਕ ਗੱਲ ਕਲੀਅਰ ਕਰਾਂਗੇ, ਐਵੇਂ ਹੱਥਾਂ ਦੀਆਂ ਲਕੀਰਾਂ ਦਿਖਾਣ ਨਾ ਜਾਇਆ ਕਰੋ ਕਿਸੇ ਨੂੰ, ਕਿਉਂਕਿ ਜੇ ਉਹਨਾਂ ਤੁਹਾਨੂੰ ਕਹਿ ਦਿੱਤਾ ਨਾ ਚਾਰ ਦਿਨਾਂ ਬਾਅਦ ਤੇਰਾ ਨੁਕਸਾਨ ਹੋਣਾ ਹੈ, ਤਾਂ ਤੁਹਾਡੇ ਮਨ 'ਚ ਉਹ ਡਰ, ਉਹ ਵਹਿਮ ਬੈਠ ਜਾਣਾ ਹੈ ਕਿ ਹੁਣ ਚਾਰ ਦਿਨਾਂ ਬਾਅਦ ਹੋਣਾ ਹੀ ਹੋਣਾ ਹੈ। ਫਿਰ ਨਾ ਵੀ ਹੋਣਾ ਹੋਵੇ ਤਾਂ ਵੀ ਹੋ, ਕਿਉਂਕਿ ਤੁਹਾਡੀ ਸੋਚ ਉੱਥੇ ਟਿਕ ਗਈ। ਸਮਝਦੇ ਹੋ ਕਿ ਨਹੀਂ? ਔਰ ਜੇ ਨਹੀਂ ਵੀ ਹੋਣਾ, ਹਾਏ ਚਾਰ ਦਿਨਾਂ ਬਾਅਦ ਕੁਝ ਹੋ ਜਾਣਾ, ਹੋ ਜਾਣਾ। ਔਰ ਜੈਸਾ ਮਹਾਤਮਾ ਬੁੱਧ ਕਹਿੰਦੇ ਹੈ, ਜਰਾ ਹੁਣ ਗੌਰ ਕਰਨਾ, ਉਹਨਾਂ ਦੀ ਇਹ ਮਹਾਤਮਾ ਬੁੱਧ ਦੀ ਨਾ ਲਾਈਨ ਬੜੀ ਮਸ਼ਹੂਰ ਹੈ ਕਿ what we think we become. ਉਹ ਕਹਿੰਦੇ ਜੋ ਤੂੰ ਸੋਚਣਾ ਉਹ ਤੇਰੇ ਨਾਲ ਹੋ ਕੇ, ਜੇ ਤੂੰ ਸੋਚਣਾ ਕਿਤੇ ਮੇਰਾ ਐਕਸੀਡੈਂਟ ਨਾ ਹੋ ਜਾਵੇ, ਐਕਸੀਡੈਂਟ ਨਾ ਹੋ ਜਾਵੇ, ਤਾਂ ਯਾਦ ਰੱਖ ਇੱਕ ਦਿਨ ਜੇ ਤੂੰ ਸੋਚੂਗਾ ਹਾਏ ਕਿਤੇ ਆ ਨਾ ਹੋ ਜਾਵੇ, ਹੋਣਾ ਹੀ ਹੈ। ਤਾਂ ਜੇ ਤੂੰ ਸੋਚੂਗਾ ਮੈਂ ਸੁਰੱਖਿਅਤ ਹਾਂ ਕਿਉਂਕਿ ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ, ਤਾਂ ਹਰ ਜਗ੍ਹਾ ਤੇਰੀ ਰੱਖਿਆ ਵੀ ਕਰੇਗਾ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਕਦੀ ਸੋਚ ਕੇ ਦੇਖ ਲਿਓ, ਕਦੀ ਕਰਕੇ ਦੇਖ ਲਿਓ ਇਹ ਕਿ ਮੈਂ ਆਹ ਚੀਜ਼ ਖਾਧੀ ਤਾਂ ਮੇਰਾ ਸਿਰ ਦੁਖਣ ਲੱਗ ਪੈਣਾ। ਰੋਜ਼ ਸੋਚੀ ਜਾਓ, ਸੋਚੀ ਜਾਓ, ਸੋਚੀ ਜਾਓ, ਵਾਕਈ ਇੱਕ, ਇੱਕ ਟਾਈਮ ਆਣਾ ਸੋਚ ਦਾ ਹੀ ਅਸਰ ਹੋਣਾ ਹੈ ਕਿ ਤੁਸੀਂ ਉਹ ਚੀਜ਼ ਖਾਣੀ ਤੁਹਾਡੇ ਸਿਰ 'ਚ ਦਰਦ ਹੋਣੀ।
ਇਹ ਸੱਚਾਈ ਹੈ, ਕਿਉਂਕਿ ਜੋ ਅਸੀਂ ਸੋਚਦੇ ਹਾਂ ਉਹਦਾ ਪ੍ਰਭਾਵ ਕਿਉਂ ਸਾਡੀ ਬਾਡੀ ਤੇ ਪੈਂਦਾ ਹੈ? ਕਿਉਂਕਿ ਸਾਡਾ ਬ੍ਰੇਨ ਸਾਡੇ ਪੂਰੇ ਸਰੀਰ ਨੂੰ ਕੰਟਰੋਲ ਕਰਦਾ ਹੈ ਔਰ ਬ੍ਰੇਨ ਅੰਦਰ ਕੁਝ ਗ੍ਰੰਥੀਆਂ ਹੈ। ਗ੍ਰੰਥੀਆਂ ਸਮਝਦੇ ਹੋ ਨਾ ਤੁਸੀਂ? ਕੁਝ ਗਲੈਂਡਸ ਹੈ ਐਸੇ ਹੈ ਕਿ ਜਿੱਦਾਂ ਦੀ ਸਾਡੀ ਸੋਚ ਹੋਣੀ ਹੈ, ਉਹ ਗ੍ਰੰਥੀਆਂ ਨੇ ਵੈਸਾ ਰਸ ਛੱਡਣਾ ਸ਼ੁਰੂ ਕਰ ਦੇਣਾ ਹੈ। ਨਹੀਂ ਤਾਂ ਸੋਚ ਕੇ ਦੇਖੋ, ਇੱਕ ਰੱਸੀ ਹੈ, ਤੁਹਾਨੂੰ ਲੱਗਾ ਸੱਪ। ਹੁਣ ਤੁਹਾਨੂੰ ਕੀ ਲੱਗਾ? ਤੁਹਾਡੀ ਉਹ ਸੱਪ ਕਿੱਦਾਂ ਲੱਗਾ? ਤੁਹਾਡੀ ਸੋਚ ਅੰਦਰ ਆ ਉਹ ਸੱਪ, ਤਾਂ ਤੁਹਾਡਾ ਪੂਰਾ ਸਰੀਰ ਕੰਬਣਾ ਸ਼ੁਰੂ ਹੋ ਜਾਂਦਾ ਕਿ ਨਹੀਂ? ਹਾਲਾਂਕਿ ਉੱਥੇ ਸੱਪ। ਫਿਰ ਅਚਾਨਕ ਤੁਸੀਂ ਲਾਈਟ ਜਗਾਉਂਦੇ ਹੋ, ਪਤਾ ਲੱਗੋ ਉਹ ਰੱਸੀ ਹੈ। ਤੁਹਾਡੇ ਮਨ ਨੂੰ ਪਤਾ ਲੱਗ ਗਿਆ ਸੱਪ ਨਹੀਂ ਹੈ, ਰੱਸੀ ਹੈ, ਤਾਂ ਸਾਰਾ ਡਰ ਦੂਰ ਹੋ ਗਿਆ, ਸਰੀਰ ਨਾਰਮਲ ਹੋ ਗਿਆ। ਪੂਰਾ ਸਰੀਰ ਡਰਿਆ, ਪਸੀਨੇ ਨਾਲ ਭਿੱਜ ਗਿਆ ਜਾਂ ਕੰਬਣ ਲੱਗ ਗਿਆ। ਕਿਉਂ ਕੰਬਿਆ? ਕਿਉਂਕਿ ਮਨ ਨੇ ਸੋਚਿਆ ਸੱਪ ਹੈ। ਸਮਝਦੇ ਹੋ ਕਿ ਨਹੀਂ? ਇੱਥੇ ਸੋਚ ਆਈ ਤਾਂ ਪੂਰੇ ਸਰੀਰ ਤੇ ਪ੍ਰਭਾਵ ਪੈ ਗਿਆ। ਹੁੰਦਾ ਕਿ ਨਹੀਂ? ਜਵਾਬ ਦੇਣਾ ਤੁਸੀਂ ਸਾਰਿਆਂ ਨੇ। ਤਾਂ ਹੁਣ ਇੱਥੇ ਮਨ ਨੇ ਸੋਚੋ ਨਹੀਂ, ਉਹ ਤਾਂ ਰੱਸੀ ਹੈ, ਤਾਂ ਪੂਰਾ ਸਰੀਰ ਨਾਰਮਲ ਹੋ ਗਿਆ। ਇਹਦਾ ਮਤਲਬ ਹੈ ਕਿ ਜਿੱਦਾਂ ਦੀ ਸਾਡੇ ਮਨ 'ਚ ਸੋਚ ਆਉਂਦੀ ਹੈ, ਸਾਡੇ ਸਰੀਰ ਤੇ ਉਦਾਂ ਦਾ ਅਸਰ ਹੋਣਾ ਸ਼ੁਰੂ ਵੀ। ਸੋ ਸਾਰਾ ਅਸਰ ਕਿੱਥੇ ਹੈ? ਇੱਥੇ। ਸਰੀਰ ਨੂੰ ਕੋਈ ਫਰਕ ਨਹੀਂ ਹੈ। ਜਦੋਂ ਮਨ ਨੇ ਸੋਚ ਲਿਆ ਮੇਰਾ ਸੜ ਗਿਆ, ਹਾਏ ਮੈਂ ਮਰ ਗਿਆ, ਅਟੈਕ ਹੋਣ ਨੂੰ ਫਿਰ ਰਿਹਾ ਹੈ, ਜਦੋਂ ਮਨ ਨੇ ਸੋਚ ਲਿਆ ਉਹ ਮੇਰਾ ਹੈ ਹੀ ਨਹੀਂ ਤਾਂ ਵਿਕ ਗਿਆ, ਤਾਂ ਸਰੀਰ ਉੱਠ ਕੇ ਐਨਰਜੀ ਨਾਲ, ਕਹਿ ਦਿਓ, ਭਰ ਗਿਆ ਕਿ ਨਹੀਂ? ਇਹਦਾ ਮਤਲਬ ਸਾਰੀ ਖੇਡ ਮਨ ਦੀ ਹੈ। ਮਨ ਖੁਸ਼ ਹੈ ਤਾਂ ਸਰੀਰ ਐਨਰਜੀ ਨਾਲ ਭਰ ਜਾਂਦਾ, ਮਨ ਦੁਖੀ ਹੈ ਤਾਂ ਸਰੀਰ ਡਾਊਨ, ਕਹਿ ਦਿਓ। ਇਸ ਲਈ ਕਿਹਾ ਮਨ ਵਿਸ਼ਵਾਸ ਨਾਲ ਭਰਿਆ ਹੈ ਤਾਂ ਤੁਸੀਂ ਤੰਦਰੁਸਤ ਰਹਿੰਦੇ ਹੋ, ਔਰ ਮਨ ਵਿੱਚ ਚਿੰਤਾਵਾਂ ਆ ਗਈਆਂ, ਡਰ ਆ ਗਿਆ, ਤਾਂ ਤੁਹਾਡਾ ਸਰੀਰ ਬਿਮਾਰ ਹੋਣਾ ਸ਼ੁਰੂ। ਤਾਂ ਐਵੇਂ ਨਹੀਂ ਕਹਾਵਤ ਬਣੀ ਕਿ ਜੋ ਡਰ ਗਿਆ ਸਮਝੋ, ਕਿਉਂਕਿ ਡਰ ਹੀ ਬੰਦੇ ਦੀ ਜਾਨ, ਚਿੰਤਾ ਹੀ ਬੰਦੇ ਨੂੰ ਨੁਕਸਾਨ ਪਹੁੰਚਾਉਂਦੀ ਹੈ। ਤਾਂ ਹੀ ਤਾਂ ਅੱਜ ਡਾਕਟਰ ਵੀ ਕਹਿੰਦੇ ਕਿ ਚਿੰਤਾ ਬਿਮਾਰੀਆਂ ਦੀ, ਕਹਿ ਦਿਓ। ਇੱਥੇ ਕਈ ਆਪਣਾ ਡਾਕਟਰ ਕੋਲ ਜਾਂਦੇ ਹੋਣਗੇ, ਡਾਕਟਰ ਸਾਹਿਬ ਆ ਦੇਖਿਓ ਸ਼ੂਗਰ ਵੱਧ ਗਈ, ਆ ਦੇਖਿਓ ਬੀਪੀ ਵੱਧ ਗਿਆ, ਤਾਂ ਡਾਕਟਰ ਤੁਹਾਨੂੰ ਜ਼ਰੂਰ ਕਹਿੰਦੇ ਹੋਣਗੇ ਟੈਨਸ਼ਨ ਕੀ ਹੈ? ਕਦੀ ਪੁੱਛਿਆ ਕਿਸੇ ਨੇ? ਜਵਾਬ ਦੇ ਜਿਹਨੂੰ ਪੁੱਛਿਆ ਹੱਥ ਖੜਾ ਕਰਦੇ, ਹਾਂ ਡਾਕਟਰ ਨੇ ਸਾਨੂੰ ਪੁੱਛਿਆ ਜੀ, ਹਾਂਜੀ ਮਨ ਮਨ 'ਚ ਟੈਨਸ਼ਨ ਕੀ ਹੈ? ਕਿਉਂਕਿ ਟੈਨਸ਼ਨ ਨਾਲ ਬੀਪੀ, ਕਹਿ ਦਿਓ। ਹੁਣ ਤੁਸੀਂ ਆਪਣੇ ਦੁਸ਼ਮਣ ਹੋ ਜਾਂ ਦੋਸਤ? ਦੋਸਤ ਨਹੀਂ ਹੋ, ਨਹੀਂ ਤਾਂ ਫਿਰ ਟੈਨਸ਼ਨ ਕਿਉਂ ਲਈਏ? ਵਿਸ਼ਵਾਸ ਕਰਨਾ ਸ਼ੁਰੂ ਕਰੀਏ। ਪਤਾ ਕਿ ਆਪਣੇ ਰੱਬ ਤੇ ਵਿਸ਼ਵਾਸ ਕਰਨ ਨਾਲ ਸਾਡੇ ਜੀਵਨ 'ਚ ਸ਼ਾਂਤੀ, ਸਕੂਨ, ਖੁਸ਼ੀ ਆਉਂਦੀ, ਤਾਂ ਵਿਸ਼ਵਾਸ ਸ਼ੁਰੂ ਕਰੀਏ। ਔਰ ਜੇ ਟੈਨਸ਼ਨ, ਚਿੰਤਾ, ਡਰਨ ਦੇ ਨਾਲ ਸਾਡੇ ਦੁੱਖ, ਬਿਮਾਰੀਆਂ, ਚਿੰਤਾਵਾਂ ਵੱਧਦੀਆਂ ਹੈ, ਤੇ ਅਸੀਂ ਇਹਨੂੰ ਕਿਉਂ ਲੈਣਾ? ਬੰਦ ਕਰੀਏ, ਘਟਾਉਣਾ ਸ਼ੁਰੂ ਕਰੀਏ। ਤਾਂ ਹੀ ਤਾਂ ਕਹਿੰਦੇ ਉਹ ਫਕੀਰਾਂ ਦੇ ਕੋਲ ਬੈਠੋ, ਸੰਤਾਂ ਨਾਲ ਜੁੜੋ, ਜਿਹੜੇ ਸਾਡੇ ਅੰਦਰ, ਜਿੱਦਾਂ ਦੱਸਿਆ ਨਾ ਕਿ उन फकीरों की सोहबत में जीवन को लगा दे।
ਉਹਨਾਂ ਫਕੀਰਾਂ ਦੀ ਸੋਹਬਤ 'ਚ ਆਪਣੇ ਜੀਵਨ ਨੂੰ ਲਾਓ। ਕਿਹਨਾਂ ਦੀ ਸੋਹਬਤ 'ਚ? ਜੋ ਆਪਕੇ ਅੰਦਰ ਕੇ ਉਸ ਰੱਬ ਸੇ ਮਿਲਾ ਦੇ, ਕਿ ਜਿਹੜਾ ਤੁਹਾਨੂੰ ਤੁਹਾਡੇ ਅੰਦਰ ਉਸ ਰੱਬ ਨਾਲ ਜੋੜ ਦੇਣ, ਉਹ ਤਾਕਤ ਨਾਲ ਜੋੜ ਦੇਣ, ਉਹ ਤਾਕਤ ਨਾਲ ਜਿਹੜੀ ਤੁਹਾਨੂੰ ਚਲਾ ਰਹੀ ਹੈ, ਜਿਹਨੇ ਤੁਹਾਨੂੰ ਬਣਾਇਆ ਹੈ। ਔਰ ਅਸੀਂ ਇਹ ਬਹੁਤ ਵਾਰ ਦੱਸੀਦਾ ਕਿ ਜਿਹੜੀ ਤਾਕਤ ਤੁਹਾਨੂੰ ਬਣਾ ਸਕਦੀ ਹੈ, ਜੇ ਤੁਹਾਡੇ ਜੀਵਨ 'ਚ ਕੋਈ ਗੜਬੜ ਹੋ ਜਾਵੇ, ਉਹਦੇ ਨਾਲ ਜੁੜੋ ਤਾਂ ਸਹੀ, ਉਹ ਠੀਕ ਵੀ ਕਰ ਸਕਦੀ ਹੈ ਕਿ ਨਹੀਂ? ਹੁਣ ਤੁਸੀਂ ਕਹਿਣਾ ਜੀ ਉਹ ਕਿੱਦਾਂ? ਅਸੀਂ ਇਹਦੇ ਬਾਰੇ ਕਈ ਵਾਰ ਸਵਾਲ ਪੁੱਛੀਦਾ ਹੈ ਕਿ ਅਗਰ ਤੁਸੀਂ ਇੱਕ ਮੋਟਰਸਾਈਕਲ ਖਰੀਦਦੇ ਹੋ, ਇੱਕ ਗੱਡੀ ਖਰੀਦਦੇ ਹੋ ਕਿਸੇ ਕੰਪਨੀ ਦੀ, ਉਹ ਮੋਟਰਸਾਈਕਲ ਦੇ ਵਿੱਚ ਕੋਈ ਪ੍ਰੋਬਲਮ ਆਈ ਸਰਵਿਸ ਵਾਸਤੇ ਕਿੱਥੇ ਲੈ ਕੇ ਜਾਂਦੇ ਹੋ? ਜਾਂ ਗੱਡੀ 'ਚ ਕੋਈ ਖਰਾਬੀ ਆ ਜਾਂਦੀ ਤਾਂ ਗੱਡੀ ਨੂੰ ਕਿਹੜੇ ਕਿੱਥੇ ਲੈ ਕੇ ਜਾਂਦੇ ਹੋ? ਉਹਨਾਂ ਦੇ ਸ਼ੋਰੂਮ 'ਚ ਲੈ ਕੇ ਜਾਂਦੇ ਹੋ, ਕਿਉਂਕਿ ਪਤਾ ਕਿ ਜਿਹੜੀ ਕੰਪਨੀ ਗੱਡੀ ਬਣਾ ਸਕਦੀ ਹੈ, ਠੀਕ ਵੀ ਹੋ ਸਕਦੀ ਹੈ ਕਿ ਨਹੀਂ? ਜੇ ਉਹਦੇ ਇੰਜਣ 'ਚ ਕੋਈ ਪ੍ਰੋਬਲਮ ਆ ਗਈ, ਉਹਦੇ ਕਲੱਚ ਬ੍ਰੇਕ 'ਚ ਕੋਈ ਪ੍ਰੋਬਲਮ ਆ ਗਈ, ਤਾਂ ਉਹ ਕੰਪਨੀ ਜਿਹੜੀ ਬਣਾ ਸਕਦੀ ਹੈ, ਠੀਕ ਵੀ। ਹਾਂ, ਗੱਲ ਉਦੋਂ ਵਿਗੜਨੀ ਹੈ ਕਿ ਜੇ ਆਪਾਂ ਕੰਪਨੀ ਕੋਲ ਜਾਣ ਦੀ ਬਜਾਏ ਕਿਸੇ ਹੋਰ ਕੋਲ ਲੈ ਜਾਈਏ, ਤਾਂ ਫਿਰ ਕੰਪਨੀ ਵਾਲੇ ਕੀ ਕਹਿੰਦੇ? ਭਾਈ ਕਿਸੇ ਹੋਰ ਮਕੈਨਿਕ ਨੇ ਅਗਰ ਖੋਲਿਆ, ਗਾਰੰਟੀ ਖਤਮ। ਸਮਝਦੇ ਹੋ ਕਿ ਨਹੀਂ? ਤੇ ਗਾਰੰਟੀ ਅੱਜ ਬੰਦਾ ਕੀ ਕਰਦਾ ਹੈ? ਜਰਾ ਬਣਾਉਣ ਵਾਲੀ ਕੰਪਨੀ ਕਿਹੜੀ ਹੈ ਤੁਹਾਨੂੰ ਸੱਚੀ ਦੱਸਣਾ, ਇਹ ਤੁਹਾਡੇ ਦਿਲ ਚੋਂ ਆਵਾਜ਼ ਆਣੀ ਹੈ, ਤੁਹਾਨੂੰ ਬਣਾਇਆ ਕਿਹਨੇ ਹੈ? ਜਵਾਬ ਦਿਓ। ਉਸ ਪ੍ਰਮਾਤਮਾ ਨੇ, ਉਸ ਪ੍ਰਭੂ ਨੇ ਬਣਾਇਆ। ਤਾਂ ਜਦੋਂ ਗੜਬੜ ਆਂਦੀ, ਤੁਰਿਓ ਕਿੱਥੇ ਆ? ਗਾਈ ਨੂੰ ਪੇੜਾ ਖਿਲਾ ਦਈਏ। ਤਾਂ ਕਿਹੜੀ ਕੰਪਨੀ ਕੋਲ ਜਾ ਰਹੇ ਹੋ ਭਾਈ ਤੁਸੀਂ? ਉਹ ਰੱਬ ਨਾਲ ਜੁੜੋ, ਉਹ ਪ੍ਰਮਾਤਮਾ ਨਾਲ ਜੁੜੋ। ਜਿੱਦਾਂ ਕਹਿੰਦੇ ਨੇ ਕਿ ਪੰਡਤ ਜੀ ਸੀ, ਇੱਕ ਦਿਨ ਤੁਰੇ ਜਾ ਰਹੇ ਤਾਂ ਚਿੱਟੇ ਕੁੱਤੇ ਨੇ ਜਾ ਕੇ ਲੱਤ ਫੜ ਲਈ। ਚਿੱਟੇ ਕੁੱਤੇ ਨੇ, ਬਿਲਕੁਲ ਸਫੇਦ ਕੁੱਤਾ, ਪਿਓਰ ਕੁੱਤਾ, ਲੱਤ ਫੜ ਲਈ ਜਾ ਕੇ। ਪੰਡਤ ਜੀ ਨੇ ਕਿਹਾ, ਕੁੱਤਿਆ ਮੇਰੀ ਲੱਤ ਕਿਉਂ ਫੜ ਲਈ? ਜ਼ਖਮ ਕਰ ਦਿੱਤਾ, ਖੂਨ ਨਿਕਲਣ ਲੱਗ ਪਿਆ, ਭਾਈ ਮੈਂ ਤੇਰਾ ਕੀ ਵਿਗਾੜਿਆ? ਪੰਡਤ ਜੀ, ਇਹ ਤੁਸੀਂ ਦੁਸ਼ਮਣੀ ਪੈਦਾ ਕੀਤੀ ਹੈ। ਹੁਣ ਦੁਸ਼ਮਣੀ ਪੈਦਾ ਕੀਤੀ, ਨਤੀਜਾ ਹੀ ਭੁਗਤਣਾ। ਉਹ ਕਹਿੰਦਾ, ਮੈਂ ਤੇਰੇ ਨਾਲ ਕਿਹੜੀ ਦੁਸ਼ਮਣੀ ਪਾਲ ਲਈ ਭਾਈ, ਮੈਂ ਕੀ ਕੀਤਾ ਤੇਰਾ? ਪੰਡਤ ਜੀ ਕਹਿੰਦਾ, ਕੁੱਤਾ ਕਹਿੰਦਾ, ਕੀਤਾ ਕਿਉਂ ਨਹੀਂ? ਆ ਜਦੋਂ ਦੇਖੋ ਜਿਹੜਾ ਤੁਹਾਡੇ ਕੋਲ ਆਂਦਾ ਹੈ, ਉਹਨੂੰ ਉਪਾਅ ਦੱਸੋ, ਕਾਲੇ ਕੁੱਤੇ ਨੂੰ ਰੋਟੀ ਪਾਓ, ਕਾਲੇ ਕੁੱਤੇ ਨੂੰ। ਉਹ ਚਿੱਟਿਆਂ ਨੇ ਤੁਹਾਡਾ ਕੀ ਵਿਗਾੜਿਆ? ਕਦੀ ਸਾਨੂੰ ਵੀ ਪਾ ਦਿਆ ਕਰੋ। ਕਾਲੇ ਤਗੜੇ ਹੋਈ ਜਾਂਦੇ, ਅਸੀਂ ਚਿੱਟੇ ਭੁੱਖੇ ਮਰੀ ਜਾਂਦੇ। ਦੁਸ਼ਮਣੀ ਤਾਂ ਆਪ ਹੀ ਪੈਦਾ ਕੀਤੀ ਤੁਸੀਂ, ਹੁੰਦਾ ਕਿ ਨਹੀਂ? ਉਹ ਕਾਲੇ ਕੁੱਤੇ ਨੂੰ ਆਹ ਕਰਦੇ ਹੋ। ਉਹ ਭਾਈ ਪੈਦਾ ਕਰਨ ਵਾਲਾ ਪ੍ਰਮਾਤਮਾ ਹੈ, ਭਗਵਾਨ। ਹਾਂ, ਰੋਟੀ ਪਾਓ ਉਹਨਾਂ ਨੂੰ, ਜਾਨਵਰਾਂ ਦੀ ਹੈਲਪ ਕਰੋ, ਮਦਦ ਕਰੋ, ਅਤਿਆਚਾਰ ਨਾ ਕਰੋ, ਪਰ ਯਕੀਨ ਉਹ ਤਾਕਤ ਤੇ ਰੱਖੋ ਜਿਸ ਨੇ ਤੁਹਾਨੂੰ, ਉਹ ਰੱਬ ਤੇ, ਉਹ ਈਸ਼ਵਰ ਤੇ, ਉਹ ਭਗਵਾਨ ਤੇ। ਤਾਂ ਹੀ ਤਾਂ ਸ਼੍ਰੀ ਕ੍ਰਿਸ਼ਨ ਨੇ ਵੀ ਕਿਹਾ ਹੈ ਕਿ जब तुम अपना भविष्य जन्म पत्रियों और हाथों की लकीरों में तलाश करने लगो तो समझ लेना तुम्हें खुद पर और भगवान पर भरोसा नहीं रहा। ਇਹ ਸ਼੍ਰੀ ਕ੍ਰਿਸ਼ਨ ਦੇ ਵਚਨ ਹੈ। ਕਿੱਡੀ ਵੱਡੀ ਗੱਲ ਕਹਿ ਰਹੇ ਹੈ ਕਿ ਜਦੋਂ ਤੁਸੀਂ ਜਨਮ ਪੱਤਰੀਆਂ ਵਿੱਚ, ਆਪਣੇ ਹੱਥਾਂ ਦੀਆਂ ਲਕੀਰਾਂ ਵਿੱਚ ਜਾ ਕੇ ਭਵਿੱਖ ਆਪਣਾ ਲੱਭੋ, ਦੱਸਿਓ ਮੇਰੇ ਭਵਿੱਖ ਕੀ ਹੈ, ਤਾਂ ਕਹਿੰਦੇ ਇਹਦਾ ਮਤਲਬ ਤੈਨੂੰ ਆਪਣੇ ਆਪ ਤੇ ਤਾਂ ਰੱਬ ਤੇ ਭਰੋਸਾ। ਤਾਂ ਜਿਹਨੂੰ ਆਪਣੇ ਆਪ ਤੇ ਰੱਬ ਤੇ ਭਰੋਸਾ ਨਹੀਂ, ਉਹ ਜੀਵਨ 'ਚ ਕਦੀ ਕਾਮਯਾਬ ਹੋ, ਸਮਝਦੇ ਹੋ ਕਿ ਨਹੀਂ?